Welcome to my YouTube channel. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸ਼ਾਮ ਨੂੰ ਅਸੀਂ ਬਣਾਈ ਰੰਗੋਲੀ ਤੇ ਮਨਰਾਜ ਸੁੱਤੀ ਪਈ ਸੀ, ਉੱਠ ਕੇ ਹੁਣ ਆਈ ਹੋਈ ਆ। ਸ਼ਾਮ ਦੇ 3 ਵੱਜ ਚੁੱਕੇ ਨੇ ਤੇ ਲੈ ਰਹੀ ਹੈ ਵਾਸੀਆਂ ਥੋੜ੍ਹੀਆਂ ਥੋੜ੍ਹੀਆਂ। ਰੈਡੀ ਕਰਕੇ ਇਹਨੂੰ ਨਵਾ ਕੇ, ਇਹਦਾ ਹੇਅਰ ਸਟਾਈਲ ਕਰਕੇ ਫਿਰ ਇਹ ਸੌਂ ਗਈ ਸੀ। ਅਸੀਂ ਕਿਹਾ ਰਾਤ ਨੂੰ ਲੇਟ ਹੋ ਜਾਂਗੇ, ਪਟਾਕੇ ਚਲਾਉਂਦੇ ਚਲਾਉਂਦੇ, ਦੀਵਾਲੀ ਮਨਾਉਂਦੇ ਮਨਾਉਂਦੇ ਲੇਟ ਹੋਵਾਂਗੇ। ਇੱਧਰ ਅਸੀਂ ਦੀਵੇ ਧੋ ਕੇ ਸਾਫ਼ ਕਰਕੇ ਪਾ ਦਿੱਤੇ ਨੇ ਸੁੱਕਣੇ, ਕਿਉਂਕਿ ਰਾਤ ਨੂੰ ਜਗਾਵਾਂਗੇ ਸਾਰੇ ਦੀਵੇ। ਇੱਧਰ ਮਨਰਾਜ ਨੇ ਸ਼ੁਰੂ ਕੀਤੀ ਚਾਹ ਪੀਣੀ, ਥੋੜ੍ਹੀ ਹੋਊਗੀ ਸਟਰੋਂਗ, ਹੁਣ ਲੈ ਕੇ ਆਊਗੀ ਐਨਰਜੀ। ਫਿਰ ਇਹਨੇ ਆਪਣੀ ਰੰਗੋਲੀ, ਜੋ ਇਹਨੂੰ ਸ਼ੌਂਕ ਸੀਗਾ, ਮੈਂ ਰੰਗੋਲੀ ਦਾ ਡਿਜ਼ਾਈਨ ਬਣਾ ਦਿੱਤਾ ਸੀਗਾ। ਇਹ 'ਤੇ ਇਹਨੇ ਕਲਰ ਭਰਨੇ ਨੇ, ਕੱਢ ਲਏ ਨੇ ਕਲਰ। ਚਲੋ ਜੀ, ਹੁਣ ਮਨਰਾਜ ਕਰੂਗੀ ਇਹਨਾਂ 'ਤੇ ਕਲਰ। ਲੱਗ ਗਈ ਮਨਰਾਜ ਕਲਰ ਕਰਨ। ਉੱਪਰਲਿਆਂ ਦੇ ਵਿੱਚ ਮੈਂ ਇਹਦੀ ਹੈਲਪ ਕੀਤੀ ਸੀ ਕਲਰ ਕਰਨ 'ਚ ਮਨਰਾਜ ਦੀ, ਤੇ ਇਹ ਨੀਚੇ ਵਾਲਿਆਂ 'ਚ ਖੁਦ ਇਹਨੇ ਭਰਨ ਲੱਗੀ ਹੈ ਇਹਨੇ। ਉੱਪਰਲਿਆਂ 'ਚ ਵੀ ਪਰ ਨੇ ਆਪ ਭਰੇ ਸੀ, ਮੈਨੂੰ ਦੱਸਦੀ ਰਹੀ, ਥੋੜ੍ਹਾ ਗਾਈਡ ਕਰਦੀ ਰਹੀ ਕਿ ਤੁਸੀਂ ਵੀ ਰੰਗੋਲੀ ਬਣਾਈ ਹੈ ਆਪਣੇ ਘਰ ਦੇ ਵਿੱਚ। ਇਹਨੂੰ ਸ਼ੌਂਕ ਸੀ ਮਨਰਾਜ ਨੂੰ ਡਰਾਇੰਗ ਕਰਨ ਦਾ ਬਹੁਤ ਸ਼ੌਂਕ ਆ, ਕਲਰ ਕਰਨ ਦਾ। ਚਲੋ ਇਹ ਆਪਣੇ ਦੀਵਿਆਂ 'ਤੇ ਇੱਧਰ ਐਸ਼ੀ ਇਹਦੇ ਰੰਗ ਖਰਾਬ ਕਰਨ ਲੱਗੀ ਉੱਪਰ ਜਾ ਕੇ। ਚਲੋ ਜੀ, ਮਨਰਾਜ ਨੇ ਕਰ ਦਿੱਤਾ ਰੰਗੋਲੀ ਤੇ ਰੰਗ। ਉੱਪਰ ਅਸੀਂ ਲਗਾਏ ਇਸ ਦੀਵਾਲੀ ਤੇ ਗਮਲੇ। ਕਿਵੇਂ ਲੱਗੇ ਤੁਹਾਨੂੰ? ਵਧੀਆ ਲੱਗੇ ਨੇ? ਇਸ ਤੋਂ ਬਾਅਦ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਦੀਪਮਾਲਾ ਕਰਨ, ਦੀਵੇ ਲਗਾਉਣ, ਤੇ ਸਾਰੀਆਂ ਜਗ੍ਹਾ ਤੇ ਅਸੀਂ ਗਏ ਦੀਵੇ ਕਰਨ। ਅਸੀਂ ਦੀਵੇ ਕਰਕੇ ਆ ਗਏ ਹੁਣ ਘਰ ਵਾਪਸ। ਤੇ ਆਹ ਹੈਗਾ ਰਾਤ ਦਾ ਵਿਊ ਹੈਪੀ ਦੀਵਾਲੀ ਦਾ। ਜਗ ਰਹੀਆਂ ਨੇ ਲੜੀਆਂ ਤੇ ਪ੍ਰਸ਼ਾਦ ਬਾਬਾ ਜੀ ਨੇ ਜੋ ਦਿੱਤਾ, ਜੋ ਘਰ ਪਈਆਂ ਮਠਿਆਈਆਂ ਜੋ ਖਾਧੀਆਂ। ਉੱਪਰ ਚੱਲ ਰਹੇ ਨੇ ਬਹੁਤ ਸਾਰੇ ਪਟਾਕੇ ਰਾਤ ਨੂੰ। ਤੇ ਹੁਣ ਅਸੀਂ ਜਗਾਵਾਂਗੇ ਹਟੜੀ, ਪਹਿਲਾਂ ਜਗਾਵਾਂਗੇ ਹਟੜੀ, ਫਿਰ ਉਸ ਤੋਂ ਬਾਅਦ ਤਾਂ ਫ੍ਰੀ ਨਹੀਂ ਹੋਇਆ ਜਾਣਾ ਜਦੋਂ ਪਟਾਕੇ ਚਲਾਉਣ ਲੱਗ ਗਏ। ਫਿਰ ਮਨਰਾਜ ਨੇ ਚਲਾਈ ਹਟੜੀ, ਮੈਂ ਇਹਦੀ ਹੈਲਪ ਕਰਤੀ ਸੀ ਨਾਲ ਚਲਾਉਣ 'ਚ। ਚਲੋ, ਥੋੜ੍ਹਾ ਆਪਣੇ ਸ਼ੌਂਕ ਪੂਰੇ ਕਰਦੀ ਰਹੀ ਨਾਲ, ਜਿਵੇਂ ਦਿਲ ਕੀਤਾ। ਤੇ ਅਸੀਂ ਇਸ ਨੂੰ ਹਟੜੀ ਤੇ ਟੇਕਿਆ ਸਾਰਿਆਂ ਜਾਣਿਆਂ ਨੇ, ਦਾਦਾ, ਦਾਦੀ, ਪਾਪਾ ਤੇ ਮੰਮੀ ਨੇ ਮੱਥਾ ਟੇਕਿਆ ਤੇ ਮਨਰਾਜ ਨੇ ਵੀ ਵਿੱਚ ਕੁਛ ਪੈਸੇ ਟੇਕ ਹੀ ਦਿੱਤੇ। ਫਿਰ ਅਸੀਂ ਕਰਨ ਚਲੇ ਗਏ ਉੱਪਰ ਦੀਵੇ, ਸਾਰੇ ਦੀਵੇ ਚਲਾ ਲਏ ਨੇ।
ਹੁਣ ਅਸੀਂ ਕਰਨ ਜਾਵਾਂਗੇ ਦੀਵੇ। ਤੇ ਉੱਪਰ ਦਾ ਨਾਈਟ ਦਾ ਜੋ ਵਿਊ ਆ, ਪਿੰਡਾਂ ਦੇ ਵਿੱਚ ਜੋ ਹੁੰਦਾ ਏ, ਰਾਤ ਦਾ ਵਿਊ ਬਹੁਤ ਸੋਹਣਾ ਲੱਗ ਰਿਹਾ ਸੀ। ਸਾਰੇ ਜਗਮਗ ਜਗਮਗ ਕਰ ਰਹੇ ਸੀ, ਪੂਰਾ ਰੋਸ਼ਨੀ ਦਾ ਤਿਉਹਾਰ ਲੱਗ ਰਿਹਾ ਸੀ, ਬਹੁਤ ਵਧੀਆ। ਰਾਤ ਦਾ ਵਿਊ ਬਹੁਤ ਸੋਹਣਾ ਸੀ। ਇੱਧਰ ਆਤਿਸ਼ਬਾਜ਼ੀ ਰੈਡੀ ਪਈ ਹੈ ਚੱਲਣ ਲਈ, ਇਹ ਚੱਲ ਗਈ, ਆ ਗਈ ਉੱਪਰ। ਤੇ ਇੱਧਰ ਅਸੀਂ ਲਗਾ ਦਿੱਤਾ ਹੈ ਦੀਵਾ। ਤੇ ਥੱਲੇ ਸਾਡੇ ਜਿਹੜੀਆਂ ਮੁਰਗੀਆਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਵੀ ਟੀਨਾਂ ਪਾਈਆਂ ਹੋਈਆਂ ਨੇ, ਉਹਨਾਂ 'ਤੇ ਵੀ ਲਗਾ ਦਿੱਤੇ ਨੇ ਦੀਵੇ।
ਚੱਕਰੀ ਚੱਕਰੀ ਲਾਈਏ।
ਤੇ ਨੀਚੇ ਦਾ ਵਿਊ
ਚੱਕਰੀ ਚੱਕਰੀ ਕੱਢ ਲਾ, ਹਾਂ ਚੱਲਣੀ ਨਹੀਂ ਓਏ। ਜਿਹੜੀ ਚੱਕਰੀ ਚਲਾਵਾਂ, ਚੱਲੂ ਕਿ ਨਹੀਂ ਤੇ?
ਤੇ ਉੱਪਰ ਵਾਲਾ ਮਹਾਰਾਜ ਚਲਾ ਰਹੀ ਹੈ ਫੁੱਲ ਝੜੀ ਉੱਪਰ। ਮਹਾਰਾਜ ਨੇ ਵੀ ਅੱਜ ਖੂਬ ਪਟਾਕੇ ਚਲਾਏ, ਫੁੱਲ ਝੜੀਆਂ, ਚੱਕਰੀਆਂ ਤੇ ਜੋ ਵੀ ਬੱਚਿਆਂ ਵਾਲੇ ਹੁੰਦੇ ਆ ਪਟਾਕੇ, ਅਨਾਰ ਹੋ ਗਿਆ, ਸਾਰੇ ਇਹਨੇ ਪਟਾਕੇ ਚਲਾਏ। ਤੇ ਆਹ ਹੈਗਾ ਨੀਚੇ ਸਾਡੇ ਪੌੜੀਆਂ ਦੇ ਥੱਲੇ ਲਗਾ ਦਿੱਤੇ ਸੀ ਇਸ ਵਾਰ ਮਨੀ ਪਲਾਂਟ। ਜੋ ਵੀ ਪਲਾਂਟ ਵਧੀਆ ਲੱਗਦਾ ਉਹ ਲਗਾ ਦਿੰਦੇ ਆ ਵਧੀਆ। ਅਸੀਂ ਉੱਪਰ ਅੱਜ ਚਲਾ ਰਹੇ ਸੀ ਪਟਾਕੇ, ਉੱਪਰ ਚਲਾ ਰਹੇ ਸੀਗੇ। ਤੇ ਆਹ ਸਾਡੇ ਉੱਧਰ ਲਗਾਇਆ ਹੋਇਆ ਖਵਾਜਾ ਬਾਬਾ ਜਿੱਥੇ ਮੋਟਰ ਹੁੰਦੀ ਹੈ ਖਵਾਜੇ ਦੇ, ਉੱਥੇ ਹੀ ਦੀਵਾ ਲਗਾਇਆ ਹੋਇਆ ਹੈ ਉੱਪਰ ਖੜ੍ਹ ਕੇ ਨੀਚੇ ਦਾ ਵਿਊ। ਇੱਧਰ ਲਗਾਏ ਹੋਏ ਨੇ ਸਾਡੇ ਉੱਪਰ ਗਮਲੇ। ਰਾਤ ਨੂੰ ਦੀਵੇ ਲਗਾ ਕੇ ਅਸੀਂ ਫ੍ਰੀ ਹੋ ਕੇ ਚਲਾਏ ਫਿਰ ਪਟਾਕੇ। ਸੁਬਾਹ ਹੀ ਅਸੀਂ ਬ੍ਰੇਕਫਾਸਟ ਵਿੱਚ ਬਣਾਈਆਂ ਸੀਗੀਆਂ ਪੂਰੀਆਂ। ਤੇ ਫਿਰ ਸੌਣ ਲੱਗਿਆਂ ਨੇ ਅਸੀਂ ਲਗਾ ਦਿੱਤਾ ਹੈ ਵੱਡਾ ਦੀਵਾ। ਸਾਨੂੰ ਸੌਂਦਿਆਂ ਸੌਂਦਿਆਂ ਨੂੰ ਹੋ ਵੀ ਕਾਫੀ ਟਾਈਮ ਗਿਆ ਸੀ, 11 ਵੱਜ ਚੁੱਕੇ ਸੀਗੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ ਐਂਡ ਕਮੈਂਟ ਕਰਕੇ ਦੱਸੋ। Thanks for watching video, thank you.